ਮਿਤੀ 11 ਬਾਰਾ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕਸਾਈਡ ਤੇ ਰੈਡੀਮੇਡ ਦੁਕਾਨ ਦੇ ਵਿੱਚ ਕੁਝ ਅਨਮਸਾਧੇ ਚੋਰਾਂ ਨੇ ਚੋਰੀ ਕੀਤੀ ਸੀ ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸਨਸਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ ਮੁਕੱਦਮਾ ਨੰਬਰ 14 ਨਾ ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ ਤਫਤੀਸ਼ ਜਾਰੀ ਹੈ ਜੋ ਵੀ ਤੱਥਗੇ ਆਉਣਗੇ ਉਹ ਆਪ ਜੀ ਨੂੰ ਦੱਸਿਆ ਜਾਵੇਗਾ ਇਹ ਕਿੱਥੋਂ ਦੇ ਰਹਿਣ ਵਾਲੇ ਕੋਈ ਥੋੜਾ ਹੋਦਾ ਵਾਕਿਆ ਇੱਕ ਦਬੁਰਜੀ ਦਾ ਤੇ ਇੱਕ ਤਾਰਾਗੜ ਦਾ ਵਾ ਜਿਹੜਾ ਤਾਰਾਗੜ ਵਾਲਾ ਚੋਰ ਹੈ ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ ਤੇ ਜਿਹੜਾ ਦਬੁਰਜੀ ਵਾਲਾ ਜਾਂ ਤਾਰਾਗੜ ਵਾਲਾ ਇਹ ਨਸ਼ੇ ਦੇ ਵੀ ਕੋਈ ਆਦੀ ਹੈ ਜਾਂ ਕਿਦਾਂ ਨਹੀਂ ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਮਾਲ ਵੀ ਕੋਈ ਰਿਕਵਰ ਹੋਇਆ ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ ਜਿਹੜੇ ਦੋ ਫਰਾਣ ਨੇ ਉਹਨਾਂ ਕੋਲ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏ ਤੇ ਇਹਨਾਂ ਨੇ ਕੋਈ ਉਹਨਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨਹੀਂ ਇਹਨਾਂ ਨੇ ਉਹਨਾਂ ਦੇ ਘਰਾਂ ਬਾਰੇ ਦੱਸਿਆ ਜਿਨ੍ਹਾਂ ਦੇ ਘਰਾਂ ਨੂੰ ਤਾਲੇ ਲੱਗੇ ਨੇ ਘਰ ਦੇ ਵਿੱਚ ਕੋਈ ਨਹੀਂ ਹੈ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਦੇ ਵਿੱਚ ਮੁਖਰਦੀ ਇਤਲਾਹ ਰਹੀ ਹੈ ਸੀਸੀਟੀਵੀ ਕੈਮਰੇ ਫੋਟੋ ਦੀ ਵੀ ਕਾਫੀ ਅਹਿਮਿਤ ਰਹੀ ਹੈ ਉਸ ਅਧਾਰ ਤੇ ਅਸੀਂ ਫੜਿਆ ਫੋਟੋ ਵੀ ਦਿਖਾ ਕੇ ਮੁਖਰ ਨੂੰ ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਇਹਨਾਂ ਦੇ ਪਰਚਾ ਦਰਜ ਕਰਕੇ ਨੂੰ ਕੋਰਟ ਚ ਪੇਸ਼ ਕਰ ਰਹੇ ਇਹਨਾਂ ਦਾ ਵਾਪਸੀ ਜ਼ਮਾਨਤ ਲੈ ਆ ਰਹੇ ਆ